ਲੈ, ਇਨਕਮ ਟੈਕਸ ਛਾਪਾ ਮਾਰ ਲੈ, ਪਤਾ ਕੋਈ ਨਹੀਂ ਕਿਹੜੇ ਪਾਸੇ ਕੌਣ ਆ ਕੇ ਵਗਾਰ ਪੈ ਜਾਏ। ਬੜਾ ਦੁਖੀ ਹਾਂ, ਬੱਚੇ ਨੂੰ ਬਾਹਰ ਖੇਡਣ ਨਹੀਂ ਜਾਣ ਦਿੰਦੇ, ਕਿਤੇ ਕੋਈ ਜਿਹੜਾ ਉਹ ਚਿੱਤੜ ਵਾਲਾ ਨਾ ਪੈ ਜਾਏ। ਚਾਰ ਚਫੇਰਿਓਂ ਬੰਦਾ ਬੜਾ ਦੁਖੀ ਤੇ ਦੁੱਖ ਦਾ ਕਾਰਨ ਹੈ ਮਾਇਆ, ਪੈਸਾ। ਦਾਤੇ ਨੇ ਆਖਿਆ, ਦੁੱਖ ਨਾਹੀ ਸੁੱਖ ਨਾਹੀ ਬਹੁਤੇ ਧਨ ਖਾਟੇ। ਧਨ ਬਹੁਤਾ ਖੱਟ ਲਈਏ ਤੇ ਸੁੱਖ ਨਹੀਂ, ਬਿਲਕੁਲ ਨਾ ਹੋਵੇ ਤਾਂ ਵੀ ਸੁੱਖ ਨਹੀਂ। ਧਿਆਨ ਦੇਣਾ ਭੈਣੋ, ਕਈ ਵਾਰ ਨਾ ਬੰਦਾ ਕਹਿੰਦਾ ਹੈ ਜੀ ਮੈਂ ਖਾਣ ਜੋਗਾ ਗੁਜ਼ਾਰੇ ਜੋਗਾ ਨਹੀਂ, ਦੁਖੀ ਹਾਂ। ਕਰਦਾ ਤੇ ਮੈਂ ਬੱਚਾ ਲਾਉਂਦਾ ਹੋਰ ਕੀ ਪੈਸੇ ਦਾ ਹੋਰ ਤੂੰ ਕੀ ਚਾਹੁੰਦਾ ਹੈ? ਜਿਸ ਗ੍ਰਹਿ ਥੋਰੀ ਸੋ ਫਿਰੈ ਭਰਮੰਤਾ, ਸੋ ਬਿਵੰਤਾ ਤੇ ਜੋ ਮੁਕਤਾ। ਨਾਟੇ ਸੋ ਪ੍ਰਭ ਸਭ ਵੇਸ ਕਮਾਏ, ਸਰਬ ਸੁਖਾ ਹਰ ਹਰ ਗੁਣ ਗਾਏ। ਜਿਹੜਾ ਇੱਥੇ ਬੈਠਾ ਹੈ, ਉਹ ਆ ਕੇ ਕਹਿੰਦਾ, ਹੇ ਸੱਚੇ ਪਾਤਸ਼ਾਹ, ਮੇਰਾ ਵੀਜ਼ਾ ਲੱਗ ਜਾਏ, ਮੈਂ ਬਾਹਰ ਚਲਿਆ ਜਾਵਾਂ। ਜਿਹੜਾ ਬਾਹਰ ਬੈਠਾ ਹੈ, ਉਹ ਉੱਥੇ ਗੁਰਦੁਆਰੇ ਜਾ ਕੇ ਕਹਿੰਦੇ, ਸੱਚੇ ਪਾਤਸ਼ਾਹ, ਇੱਕ ਵਾਰ ਕੰਮ ਨਿਬੜ ਜਾਵੇ ਤੇ ਮੈਂ ਪਿੰਡ ਨੂੰ ਚਲਾ ਜਾਵਾਂ। ਨਾ ਦੁੱਖ ਚਾਰੇ ਭਰਮਾਈ ਉਹ ਬੰਦਿਆ।
ਮੈਂ ਬੜੇ ਚਾਤਰਾਂ ਦੀ ਬੜੇ ਅਭਿਆਸ ਕੀਤੇ ਨੇ ਵਿਦਿਆ ਦੇ, ਮੇਰੇ ਨਾਲ ਕੋਈ ਵਿਚਾਰ ਨਹੀਂ ਕਰ ਸਕਦਾ। ਜਦੋਂ।
ਮੈਂ ਤਾਂ ਇੰਨੇ ਪਕੌੜੇ ਖਾ ਗਿਆ ਯਾਰ, ਅਸੀਂ ਤੇ ਖਾਧੇ ਹੀ ਨਹੀਂ ਇਸੇ ਕਰਕੇ।
ਵਾਹਿਗੁਰੂ ਵਾਹਿਗੁਰੂ ਜੀ। ਗੁਰੂ ਕਾ ਲੰਗਰ ਤੋਂ ਵਰਤਿਆ ਜੀ। ਗੁਰੂ ਕਾ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਗੁਰੂ।